Bambiha Bole ਨਾਲ ਜੁੜੇ ਸਮੂਹ ਸੱਜਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਿਖਾਉਣੇ ਆ ਕਿ ਇੱਕ ਸਾਡੇ ਜ਼ਿਲ੍ਹਾ ਮੋਗਾ ਦੇ ਬਲਾਕ ਬਾਘਾ ਪੁਰਾਣਾ 'ਚ ਪਿੰਡ ਪੈਂਦਾ ਰੋਡੇ, ਉੱਥੋਂ ਦਾ ਕਿਸਾਨ ਹੈ ਭੁਪਿੰਦਰ ਸਿੰਘ ਭਿੰਦਰ। ਉਹ ਇੱਕ ਖੇਤੀ ਕਰਦਾ, ਲਸਣ ਦੀ ਖੇਤੀ ਕਰਦਾ। ਆ ਤੁਹਾਨੂੰ ਦਿਖਾਉਣੇ ਆ ਲਸਣ ਦੀ ਖੇਤੀ ਕਰਦਾ ਅਤੇ ਉਹ 'ਚੋਂ ਕਾਫੀ ਵਧੀਆ ਉਹ ਮੁਨਾਫਾ ਕਮਾਉਂਦਾ। ਉਸ ਬਾਰੇ ਅੱਜ ਤੁਹਾਨੂੰ ਉਹਨਾਂ ਦੇ ਨਾਲ ਉਹਨਾਂ ਦੇ ਫਾਰਮ 'ਤੇ ਬਣਾਈ ਗਈ ਵੀਡੀਓ ਦਿਖਾਉਣੇ ਆ। ਅਤੇ ਆਹ ਤੁਸੀਂ ਦੇਖ ਲਓ, ਲਸਣ ਲਾਇਆ ਹੋਇਆ ਉਸ ਕਿਸਾਨ ਨੇ, ਭਿੰਦਰ ਸਿੰਘ ਰੋਡੇ ਨੇ, ਕਿਉਂਕਿ ਫਸਲੀ ਵਿਭਿੰਨਤਾ ਵੀ ਜ਼ਰੂਰੀ ਹੈ। ਜਿਵੇਂ ਕਹਿੰਦੇ ਸਰਕਾਰਾਂ ਕਹਿੰਦੀਆਂ ਕਿ ਫਸਲੀ ਵਿਭਿੰਨਤਾ ਚਾਹੀਦੀ ਹੈ, ਉਸ ਹਿਸਾਬ ਨਾਲ ਕਿਸਾਨ ਆਪਣੇ ਖੇਤਾਂ 'ਚ ਲਸਣ ਲਾਉਂਦਾ ਅਤੇ ਇਹ ਝੋਨਾ ਵੱਢ ਕੇ ਤੁਰੰਤ ਲਸਣ ਦੀ ਖੇਤੀ ਕਰਦਾ। ਅਤੇ ਕਿਹੜੀ ਕਿਹੜੀ ਖੇਤੀ ਕਰਦਾ, ਕਿਵੇਂ ਖੇਤੀ ਕਰਦਾ, ਉਹਦੇ ਨਾਲ ਇੱਕ ਵਿਸ਼ੇਸ਼ ਇੰਟਰਵਿਊ ਤੁਹਾਨੂੰ ਦਿਖਾਵਾਂਗੇ ਅਗਲੇ ਕੁਛ ਦਿਨਾਂ 'ਚ। ਪਰੰਤੂ ਆਹ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਜਾਣਕਾਰੀ ਦਿੰਦੇ ਹਾਂ ਕਿ ਆਹ ਦੇਖੋ ਲਸਣ ਲਾਇਆ ਹੋਇਆ ਇਹਨਾਂ ਨੇ ਬੈੱਡ ਬਣਾ ਕੇ, ਆਹ ਉੱਪਰ ਲਸਣ ਲਾ ਕੇ ਉੱਤੇ ਉਹਤੇ ਪਰਾਲੀ ਪਾਈ ਹੋਈ ਤਾਂ ਕਿ ਜਿਹੜੀ ਨਦੀ ਨਾ ਹੋਣ। ਅਤੇ ਉਹ ਕਿਵੇਂ ਖੇਤੀ ਕਰਦਾ, ਕਿਸ ਤਰ੍ਹਾਂ ਖੇਤੀ ਕਰਦਾ, ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਪਿਛਲੇ ਦਿਨੀਂ ਮੰਤਰੀ ਸਾਹਿਬ ਵੀ ਆਏ ਸੀ ਇੱਥੇ, ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਇਸ ਫਾਰਮ ਦੇਖ ਕੇ ਗਏ ਆ। ਉਹਨਾਂ ਨਾਲ ਤੁਹਾਡੀ ਥੋੜ੍ਹੀ ਬਹੁਤੀ ਗੱਲ ਗੱਲਬਾਤ ਸੁਣਾਵਾਂਗੇ, ਉਹਨਾਂ ਨਾਲ ਹੋਈ ਜਿਹੜੀ ਗੱਲਬਾਤ ਹੈ, ਅਤੇ ਨਾਲ ਕਿਸਾਨ ਨਾਲ ਛੋਟੀ ਜਿਹੀ ਗੱਲਬਾਤ ਉਹ ਦਿਖਾਵਾਂਗੇ। ਪਰੰਤੂ ਵੱਡੀ ਗੱਲਬਾਤ ਜਿਹੜੀ ਹੈ ਉਹ ਕਿਸੇ ਦਿਨ ਵਿਸ਼ੇਸ਼ ਇੰਟਰਵਿਊ ਤੁਹਾਡੇ ਨਾਲ ਉਹਨਾਂ ਨੂੰ ਗੱਲਬਾਤ ਕਰਾਵਾਂਗੇ, ਉਹਨਾਂ ਨੂੰ ਦਿਖਾਵਾਂਗੇ, ਗੱਲਬਾਤ ਕਰਾਵਾਂਗੇ, ਵੀਡੀਓ ਦਿਖਾਵਾਂਗੇ ਤੁਹਾਨੂੰ, ਸਾਰੀ ਗੱਲਬਾਤ ਇੰਟਰਵਿਊ ਉਹਨਾਂ ਨਾਲ ਕਰਾਂਗੇ, ਕਿਵੇਂ ਕਿਵੇਂ ਉਹ ਖੇਤੀ ਕਰਦੇ ਅਤੇ ਕਿੰਨਾ ਪੈਸਾ ਉਹ ਕਮਾਉਂਦੇ ਆ। ਉਹ ਆਪਦੇ ਜ਼ਬਾਨੀ ਦੱਸਣਗੇ ਕਿ ਕਿੰਨਾ ਮੁਨਾਫਾ ਕਮਾਉਂਦੇ ਆ। ਇਸ ਖੇਤੀ 'ਚ ਬਹੁਤ ਮੁਨਾਫਾ ਹੈ। ਅਤੇ ਆਓ ਆਪਾਂ ਦੇਖਦੇ ਹਾਂ ਵੀਡੀਓ, ਮੰਤਰੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਜੀ ਸਾਡੇ ਸਤਿਕਾਰਯੋਗ ਖੇਤੀ ਮੰਤਰੀ ਬੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਜ਼ਿਲ੍ਹਾ ਮੋਗਾ ਦੇ ਪਿੰਡ ਰੋਡੇ 'ਚ ਇੱਕ ਮੁੰਡਾ ਕਿਸਾਨ ਭਿੰਦਰ ਸਿੰਘ ਹੈ ਰੋਡੇ ਤੋਂ, ਲਸਣ ਲਾਉਂਦਾ ਪਏ ਕਈ ਸਾਲਾਂ ਤੋਂ। ਪਹਿਲਾਂ ਥੋੜ੍ਹੀ ਜਾਣਕਾਰੀ ਲੈਂਦੇ ਹਾਂ ਤੇ ਮੰਤਰੀ ਸਾਹਿਬ ਨੂੰ ਜਾਣਦੇ ਹਾਂ ਵੀ ਕੀ ਕਿਵੇਂ ਲੱਗਾ ਤੁਹਾਨੂੰ ਫਾਰਮ ਜਿਹਾ ਵੇਖਿਆ ਤੁਸੀਂ?
ਮੈਂ ਅੱਜ ਰੋਡੇ ਪਿੰਡ ਆਇਆ ਸੀ ਕੈਪਟਨ ਸਾਹਿਬ ਦੇ ਭੋਗ ਤੇ, ਤੇ ਉੱਥੇ ਮੈਨੂੰ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਸਾਡੇ ਪਿੰਡ ਦਾ ਇੱਕ ਨੌਜਵਾਨ ਹੈ ਜਿਹਨੇ ਖੇਤੀ ਵਿੱਚ ਬਹੁਤ ਆਪਣਾ ਨਾਂ ਕਮਾਇਆ, ਲਸਣ ਦੀ ਖੇਤੀ ਸ਼ੁਰੂ ਕੀਤੀ ਹੈ ਕਾਫੀ ਸਾਲਾਂ ਤੋਂ, ਤੇ ਯੂਨੀਵਰਸਿਟੀ 'ਚ ਇਸ ਬਾਰੇ ਨੂੰ ਪਹਿਲਾ ਇਨਾਮ ਵੀ ਮਿਲਿਆ। ਬਹੁਤ ਖੁਸ਼ੀ ਦੀ ਗੱਲ ਹੈ। ਤੋ ਮੈਨੂੰ ਬਹੁਤ ਚੰਗਾ ਲੱਗਿਆ ਜੇ ਸਾਡੇ ਨੌਜਵਾਨ ਚਾਹੇ ਥੋੜ੍ਹੀ ਥੋੜ੍ਹੀ ਤੋਂ ਸ਼ੁਰੂ ਕਰ ਲੈਣੇ ਤਾਂ ਤਿੰਨ ਚਾਰ ਕਿੱਲਿਆਂ ਦੀ ਕਰਦਾ ਚੰਗਾ, ਇਹਨਾਂ ਦੇ ਦੱਸਣ ਮੁਤਾਬਕ ਵੀ ਮੁਨਾਫਾ ਵੀ ਵਧੀਆ ਹੈ। ਅਸੀਂ ਨਾਲੇ ਜਿਹੜੀਆਂ ਰਵਾਇਤੀ ਫਸਲਾਂ ਜਿੱਥੇ ਸਾਡੇ ਵਿਕਣ 'ਚ ਬੜੀ ਦਿੱਕਤ ਆਉਂਦੀ ਰਹਿੰਦੀ ਹੈ ਸਾਨੂੰ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਦੀ ਬਹੁਤਾਤ ਪੈਦਾ ਕਰ ਦਿੰਦੇ ਹਾਂ ਤਾਂ ਉਹ ਸਾਨੂੰ ਪੁੱਛਣ ਵਾਲੇ ਘੱਟ ਰਹਿ ਜਾਂਦੇ ਆ ਲੋਕ। ਇਸ ਲਈ ਇਹਦੀ ਬਹੁਤ ਲੋੜ ਹੈ। ਜਿਹੜੀ ਸਬਜ਼ੀ ਭਾਜੀ ਤੋਂ ਲੈ ਕੇ ਲਾ ਲਓ ਤੁਸੀਂ, ਦਵਾਈ ਵਿੱਚ ਵੀ ਕੰਮ ਦਿੰਦੀ ਹੈ। ਤੋ ਇਹਦੇ ਵਿੱਚ ਇਸ ਨੌਜਵਾਨ ਨੇ ਆਪਣਾ ਧਿਆਨ ਕੀਤਾ ਤੇ ਚੰਗਾ ਲੱਗਿਆ, ਚੰਗੀ ਮੁਨਾਫੇ ਵਾਲੀ ਹੈ। ਮੈਂ ਹੋਰ ਵੀ ਜ਼ਿਮੀਂਦਾਰਾ ਕਰਨ ਵਾਲੇ ਖਾਸ ਕਰਕੇ ਨੌਜਵਾਨਾਂ ਨੂੰ ਇਸ ਲਈ ਜ਼ਰੂਰ ਕਹੂੰਗਾ ਕਿ ਇੱਧਰਲੇ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ। ਜਿਹੜੀਆਂ ਚਾਹੇ ਅਸੀਂ ਹਲਦੀ ਬੀਜਦੇ ਹਾਂ, ਅਸੀਂ ਲਸਣ ਦੀ ਖੇਤੀ, ਜਿਹੜੀ ਗੰਢਿਆਂ ਦੀ ਖੇਤੀ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਸਦਾ ਲਈ ਜੀਵਨ 'ਚ ਲੋੜ ਹੈ ਤੇ ਸਾਰੇ ਦੇਸ਼ ਨੂੰ ਲੋੜ ਹੈ, ਸਾਰੇ ਲੋਕਾਂ ਨੂੰ ਲੋੜ ਹੈ, ਉਹ ਲੋੜ ਸਾਥੋਂ ਪੂਰੀ ਵੀ ਨਹੀਂ ਹੋ ਰਹੀ। ਇਸ ਲਈ ਇਹਦੇ ਲਈ ਚੰਗਾ ਇਹਨਾਂ ਦਾ ਮੁਨਾਫਾ ਵੀ ਹੈ, ਇਹ 'ਤੇ ਧਿਆਨ ਦੇਣਾ।
ਅ, ਸਰਕਾਰ ਨੂੰ ਤੁਸੀਂ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਕੋਈ ਇਸ ਤਰ੍ਹਾਂ ਦਾ ਹੋਰ ਪ- ਕ- ਕਹਿਣਾ ਚਾਹੋਗੇ?
ਸਰਕਾਰ ਵੱਲੋਂ ਜੋ ਵੀ ਜਿਵੇਂ ਜਿਵੇਂ ਕੁਝ ਦੱਸਦੇ ਆ ਸਾਨੂੰ, ਕੋਈ ਇਹਨਾਂ ਨੂੰ ਦਿੱਕਤਾਂ ਹੁੰਦੀਆਂ, ਉਹਦੇ ਵਿੱਚ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ।
ਬਹੁਤ ਸੀਗੀ ਤੇ ਰੁਝਾਨ ਹੈਗਾ ਕਾਫੀ। ਵਧੀਆ ਗੱਲ ਆ, ਚੰਗੀ ਖੇਤੀ ਤੇ ਟੈਕਨੋਲੋਜੀ ਵਾਲੀ ਕਰਨੀ ਚਾਹੀਦੀ।
ਨਹੀਂ, ਇਹ ਬੀਜ ਕੋਈ ਸਪੈਸ਼ਲ ਬੀਜ ਹੈ ਇਹ ਕੋਈ ਅਮ, ਜਾਂ ਕੋਈ ਆਮ ਹੀ ਲਸਣ ਹੈ ਇਹਦਾ ਕੋਈ?
ਨਹੀਂ, ਇਹ ਬੀਜ ਥੋੜਾ ਸਾਡਾ ਪਰਖ ਕੇ ਜਾਣੀ ਰੱਖਿਆ ਵਾ, ਦੋ ਤਿੰਨ ਵੈਰਾਈਟੀਆਂ ਤੇ ਅਸੀਂ ਕੰਮ ਕਰਦੇ ਹਾਂ ਤੇ ਉਹ ਵੈਰਾਈਟੀਆਂ ਅਸੀਂ ਕਿਸਾਨਾਂ ਨੂੰ ਵੀ ਦਿੰਦੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।